ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਛੱਡ ਕੇ ਤੇ ਅਸੀਂ ਬ੍ਰਹਮ ਗਿਆਨੀ ਬਣਨਾ ਆ, ਅਸੀਂ ਜਾਂ ਮਤਲਬ ਧਰਤੀ ਤੋਂ ਵੀ ਤਾਂ ਹੀ ਕਿਤੇ ਹੋਰ ਹੀ ਕਿਤੇ ਚਲੇ ਜਾਣਾ ਆ, ਤਾਂ ਇਹੋ ਜਿਹਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੋਈ ਸਿੱਖਿਆ ਦਿੰਦੀ ਨਹੀਂ ਗੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਈ ਵਾਰੀ ਲਿਖਿਆ, ਬ੍ਰਹਮ ਗਿਆਨੀ ਸ਼ਬਦ ਲਿਖਿਆ, ਬਣਨ ਦੇ ਤਰੀਕੇ ਦੱਸੇ ਹੋਏ ਨੇਗੇ, ਤੁਸੀਂ ਕਹਿੰਦੇ ਹੋ ਹੈ ਹੀ ਨਹੀਂ ਕੁਛ।
ਗੁਰੂ ਸਾਹਿਬ ਜੀ ਨੇ ਤਾਂ ਜੇ ਬ੍ਰਹਮ ਗਿਆਨੀ ਸ਼ਬਦ ਵਰਤਿਆ ਤਾਂ ਉਹ ਅਕਾਲ ਪੁਰਖ ਲਈ ਵਰਤਿਆ। ਲੇਕਿਨ ਸਾਨੂੰ ਉਹਨੂੰ ਸਾਰੇ ਨੂੰ ਸਮਝਣ ਦੀ ਲੋੜ ਆ ਨਾ ਕਿ ਜੇ ਅਸੀਂ ਸ਼ੋਸ਼ੇਬਾਜ਼ੀ ਕਰਨੀ ਆ ਫਿਰ ਜਿੰਨੀ ਮਰਜ਼ੀ ਕਰੀ ਜਾਣ। ਭਾਰਤ ਦੀ ਧਰਤੀ ਦੇ ਉੱਤੇ ਪਤਾ ਨਹੀਂ ਕਿੰਨੇ ਕੁ ਲੋਕ ਰੱਬ ਹੀ ਬਣ ਕੇ ਪੈਦਾ ਹੋਏ ਆ ਤੇ ਰੱਬ ਹੀ ਉਹ ਉਸ ਸੰਸਾਰ ਦੇ ਵਿੱਚ ਆਪਣੀ ਪੂਜਾ ਕਰਵਾਉਂਦੇ ਰਹੇ ਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਿੰਨੇ ਵੱਡੇ ਸਮਰੱਥ ਸੀਗੇ, ਕਿੰਨੇ ਉਹਨਾਂ ਦੇ ਉੱਚੇ ਸੁੱਚੇ ਜੀਵਨ ਸੀਗੇ। ਉਹਨਾਂ ਨੇ ਕਿਸੇ ਵੀ ਥਾਂ ਦੇ ਉੱਤੇ ਆਪਣੇ ਆਪ ਨੂੰ ਰੱਬ ਅਖਵਾਉਣ ਦੀ ਕਿ ਮੈਂ ਰੱਬ ਆ, ਇੱਦਾਂ ਦਾ ਉਹਨਾਂ ਨੇ ਆਪਣੇ ਆਪ ਨੂੰ ਆਪਣੀ ਬਾਣੀ 'ਚ ਕਿਤੇ ਵੀ ਨਹੀਂ ਕਿਹਾ ਹੋਇਆ। ਕੋਈ ਸਰੀਰਧਾਰੀ ਕਿਸੇ ਵੱਖਰੇ ਅਸਮਾਨ ਤੇ ਉੱਤੇ ਬੈਠਾ ਹੋਵੇ ਤੇ ਸਾਨੂੰ ਉੱਥੋਂ ਤੱਕ ਜਾ ਕੇ ਸਫ਼ਰ ਕਰਕੇ ਜਾਣ ਦੀ ਲੋੜ ਹੋਵੇ, ਰੱਬ ਤਾਂ ਹਰ ਹਿਰਦੇ ਦੇ ਵਿੱਚ ਆ। ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਕਹਿ ਰਹੀ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਜਿਹੜੀ ਸਾਨੂੰ ਸਿੱਖਿਆ ਦਿੱਤੀ ਆ, ਮੇਰਾ ਖਿਆਲ ਆ ਕਿ ਜੇ ਉਹੀ ਕਰੀ ਜਾਈਏ ਨਾ ਤਾਂ ਉਹ ਬਹੁਤ ਜ਼ਿਆਦਾ ਵੱਡਾ ਕੰਮ ਆ। ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਛੱਡ ਕੇ ਤੇ ਅਸੀਂ ਬ੍ਰਹਮ ਗਿਆਨੀ ਬਣਨਾ ਆ, ਅਸੀਂ ਜਾਂ ਮਤਲਬ ਧਰਤੀ ਤੋਂ ਵੀ ਤਾਂ ਹੀ ਕਿਤੇ ਹੋਰ ਹੀ ਕਿਤੇ ਚਲੇ ਜਾਣਾ ਆ, ਤਾਂ ਇਹੋ ਜਿਹਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੋਈ ਸਿੱਖਿਆ ਦਿੰਦੀ ਨਹੀਂ ਗੀ।
ਅੱਛਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਗੱਲ ਕਰਦੀ ਹੀ ਨਹੀਂ। ਫਿਰ ਉਹਨਾਂ ਨੇ ਮੈਨੂੰ ਵੀਡੀਓ ਦੇ ਵਿੱਚ ਮੈਂ ਸੁਣਿਆ ਵੀ ਉਹ ਕਹਿੰਦੇ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਈ ਵਾਰੀ ਲਿਖਿਆ, ਬ੍ਰਹਮ ਗਿਆਨੀ ਸ਼ਬਦ ਲਿਖਿਆ, ਬਣਨ ਦੇ ਤਰੀਕੇ ਦੱਸੇ ਹੋਏ ਨੇਗੇ, ਤੁਸੀਂ ਕਹਿੰਦੇ ਹੋ ਹੈ ਹੀ ਨਹੀਂ ਕੁਛ।
ਨਹੀਂ, ਦੇਖੋ, ਬ੍ਰਹਮ ਗਿਆਨੀ ਸ਼ਬਦ ਜ਼ਰੂਰ ਗੁਰੂ ਗ੍ਰੰਥ ਸਾਹਿਬ 'ਚ ਵਰਤਿਆ, ਸਾਧ ਸ਼ਬਦ ਵਰਤਿਆ ਵਾ, ਬਥੇਰੇ ਇੱਦਾਂ ਦਾ ਜਿਹੜਾ ਵਡਿਆਈ ਮਹਾਰਾਜ ਨੇ ਜਿਹੜੀ ਆ ਉਹ ਦਿੱਤੀ ਹੋਈ ਆ। ਲੇਕਿਨ ਸਾਨੂੰ ਉਹਨੂੰ ਸਾਰੇ ਨੂੰ ਸਮਝਣ ਦੀ ਲੋੜ ਆ ਨਾ ਕਿ ਜੇ ਅਸੀਂ ਸ਼ੋਸ਼ੇਬਾਜ਼ੀ ਕਰਨੀ ਆ ਫਿਰ ਜਿੰਨੀ ਮਰਜ਼ੀ ਕਰੀ ਜਾਣ, ਫਿਰ ਤਾਂ ਇੱਥੇ ਭਾਰਤ ਦੀ ਧਰਤੀ ਦੇ ਉੱਤੇ ਪਤਾ ਨਹੀਂ ਕਿੰਨੇ ਕੁ ਲੋਕ ਰੱਬ ਹੀ ਬਣ ਕੇ ਪੈਦਾ ਹੋਏ ਆ ਤੇ ਰੱਬ ਹੀ ਉਹ ਉਸ ਸੰਸਾਰ ਦੇ ਵਿੱਚ ਆਪਣੀ ਪੂਜਾ ਕਰਵਾਉਂਦੇ ਰਹੇ ਆ। ਤਾਂ ਇੱਥੇ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਕਰੋੜਾਂ ਦੇ ਹਿਸਾਬ ਨਾਲ ਰੱਬ ਇੱਥੇ ਪੈਦਾ ਹੋਏ ਆ। ਤਾਂ ਇਹ ਇਹੋ ਜਿਹਾ ਬਥੇਰਾ ਕੁਛ ਪਹਿਲਾਂ ਤੋਂ ਚੱਲਦਾ ਆ, ਅੱਜ ਵੀ ਉਹ ਝੂਠ ਚੱਲੀ ਜਾਂਦਾ। ਲੇਕਿਨ ਗੁਰੂ ਸਾਹਿਬ ਜੀ ਨੇ ਤਾਂ ਇੱਦਾਂ ਦਾ ਕੁਛ ਵੀ ਨਹੀਂ ਕਿਹਾ। ਗੁਰੂ ਸਾਹਿਬ ਜੀ ਨੇ ਤਾਂ ਜੇ ਬ੍ਰਹਮ ਗਿਆਨੀ ਸ਼ਬਦ ਵਰਤਿਆ ਤਾਂ ਉਹ ਅਕਾਲ ਪੁਰਖ ਲਈ ਵਰਤਿਆ। ਅਕਾਲ ਪੁਰਖ ਨਾਲ ਸਾਂਝ ਪਾਉਣ ਵਾਲਾ ਜਿਹੜਾ ਬੰਦਾ ਆ, ਬ੍ਰਹਮ ਰੱਬ, ਗਿਆਨੀ ਉਹਨੂੰ ਜਾਣਨ ਵਾਲਾ। ਤੋ ਜਿਹੜਾ ਬੰਦਾ ਅਕਾਲ ਪੁਰਖ ਜੀ ਨਾਲ ਸਾਂਝ ਰੱਖਦਾ, ਸੋਝੀ ਰੱਖਦਾ, ਉਹ ਰੱਬ ਨਹੀਂ ਹੋ ਜਾਂਦਾ, ਸਗੋਂ ਰੱਬ ਦੀ ਸੋਝੀ ਲੈ ਕੇ, ਰੱਬ ਵਾਲਾ ਗਿਆਨ ਲੈ ਕੇ, ਰੱਬ ਵਾਲੇ ਗੁਣ ਲੈ ਕੇ ਉਹਨੂੰ ਆਪਣੀ ਜ਼ਿੰਦਗੀ 'ਚ ਜਿਉਂਦਾ ਆ, ਉਹ ਸੇਵਾ ਕਰਦਾ ਆ, ਨਿਮਰਤਾ ਭਾਵ ਵਿੱਚ ਰਹਿੰਦਾ ਆ, ਦਇਆ ਭਾਵ ਵਿੱਚ ਰਹਿੰਦਾ ਆ। ਉਹ ਇਸ ਧਰਤੀ 'ਤੇ ਜਿਵੇਂ ਗੁਰੂ ਸਾਹਿਬ ਵਿਚਰੇ ਅਕਾਲ ਪੁਰਖ ਜੀ ਦਾ ਉਹ ਬਖਸ਼ਿਸ਼ ਪਾ ਕੇ ਇਸ ਤਰੀਕੇ ਨਾਲ ਵਿਚਰਨ ਦੀ ਕੋਸ਼ਿਸ਼ ਕਰਦਾ। ਉਹ ਰੱਬ ਹੋਣ ਦਾ ਦਾਅਵਾ ਨਹੀਂ ਕਰਨ ਲੱਗ ਜਾਂਦਾ ਕਿ ਮੈਂ ਰੱਬ ਹੋ ਗਿਆ, ਮੈਂ ਬ੍ਰਹਮ ਗਿਆਨੀ ਹੋ ਗਿਆ, ਮੈਂ ਬਸ ਪੂਜਨੀਕ ਹੋ ਗਿਆ, ਮੈਂ ਗੁਰੂ ਬਣ ਗਿਆ। ਨਹੀਂ ਨਹੀਂ ਨਹੀਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਕਿੰਨੇ ਵੱਡੇ ਸਮਰੱਥ ਸੀਗੇ, ਕਿੰਨੇ ਉਹਨਾਂ ਦੇ ਉੱਚੇ ਸੁੱਚੇ ਜੀਵਨ ਸੀਗੇ, ਕਿੰਨੇ ਉਹਨਾਂ ਨੇ ਪਰਉਪਕਾਰ ਕੀਤੇ ਨੇ ਸਮਾਜ ਉੱਤੇ, ਲੇਕਿਨ ਫਿਰ ਵੀ ਬਾਣੀ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਦਾਸ, ਸੇਵਕ, ਗੋਲਾ, ਇਸ ਤਰ੍ਹਾਂ ਦੇ ਸ਼ਬਦ ਹੀ ਵਰਤੇ ਉਹਨਾਂ ਨੇ ਆਪਣੇ ਲਈ। ਉਹਨਾਂ ਨੇ ਕਿਸੇ ਵੀ ਥਾਂ ਦੇ ਉੱਤੇ ਆਪਣੇ ਆਪ ਨੂੰ ਰੱਬ ਅਖਵਾਉਣ ਦੀ ਕਿ ਮੈਂ ਰੱਬ ਹਾਂ, ਇਦਾਂ ਦਾ ਉਹਨਾਂ ਨੇ ਆਪਣੇ ਆਪ ਨੂੰ ਆਪਣੀ ਬਾਣੀ 'ਚ ਕਿਤੇ ਵੀ ਨਹੀਂ ਕਿਹਾ ਹੋਇਆ। ਕੀ ਰੱਬ ਕਿਸੇ ਅਸ- ਸੱਤਵੇਂ ਅਸਮਾਨ ਤੇ ਰਹਿੰਦਾ ਹੈ? ਕੀ ਰੱਬ ਕਿਸੇ ਹੋਰ ਧਰਤੀ ਤੇ ਰਹਿੰਦਾ ਆ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਤਾਂ ਜਿਹੜੇ ਲੋਕ ਇਦਾਂ ਰੱਬ ਸੱਤਵੇਂ ਅਸਮਾਨ ਤੇ ਜਾਂ ਚੌਦ੍ਹਵੇਂ ਅਸਮਾਨ ਤੇ ਜਾਂ ਕਿਤੇ ਹੋਰ ਵੱਖਰੇ ਥਾਂ ਤੇ ਰਹਿੰਦਾ ਸੀਗਾ, ਜਿਹੜਾ ਰੱਬ ਕੋਈ ਸਰੀਰਧਾਰੀ ਸੀਗਾ, ਜਿਹੜਾ ਰੱਬ ਕੋਈ ਹੱਡ ਮਾਸ ਚੰਮ ਦੇ ਇਦਾਂ ਬਣਿਆ ਹੋਇਆ ਢਾਂਚਾ ਸੀਗਾ, ਉਹ ਗੁਰੂ ਸਾਹਿਬ ਨੇ ਤਾਂ ਉਹਨੂੰ ਸਾਰਿਆਂ ਨੂੰ ਰੱਦ ਕਰ ਦਿੱਤਾ। ਇਹੋ ਜਿਹਾ ਤਾਂ ਰੱਬ ਹੀ ਕੋਈ ਨਹੀਂ ਹੈਗਾ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸ਼ੁਰੂਆਤੀ ਮੂਲ ਮੰਤਰ ਹੀ ਪੜ੍ਹ ਕੇ ਦੇਖੋ, ਉੱਥੇ ਲਿਖਿਆ ਹੋਇਆ ਅਜੂਨੀ, ਉਹ ਜੂਨਾਂ 'ਚ ਹੀ ਨਹੀਂ ਆਉਂਦਾ। ਜਿਹੜੀ ਚੀਜ਼ ਜੂਨ 'ਚ ਹੀ ਨਹੀਂ ਆਉਂਦੀ, ਉਹ ਸਾਡੇ ਵਾਂਗੂ ਸਰੀਰਧਾਰੀ ਹੈ ਹੀ ਨਹੀਂਗਾ। ਫਿਰ ਉੱਥੇ ਇੱਕ ਓੰਕਾਰ, ਓੰਕਾਰ ਦਾ ਮਤਲਬ ਹੀ ਹੈ ਜਿਹੜਾ ਸਰਬ ਵਿਆਪਕ ਆ, ਜਿਹੜਾ ਸਾਰਿਆਂ ਥਾਵਾਂ ਤੇ ਰਮਿਆ ਹੋਇਆ। ਘਟ ਘਟ ਮੈਂ ਹਰ ਜੂ ਬਸੈ, ਉਹ ਕੌਣ ਆ? ਉਹ ਉਹ ਸਰੀਰਧਾਰੀ ਹੈ ਜਿਹੜਾ ਘਟ ਘਟ ਦੇ ਵਿੱਚ ਰਹਿੰਦਾ ਆ। ਤਾਂ ਗੁਰੂ ਸਾਹਿਬ ਨੇ ਤਾਂ ਇਹੋ ਜਿਹਾ ਰੱਬ ਹੀ ਨਹੀਂ ਬਿਆਨ ਕੀਤਾ, ਇਹੋ ਜਿਹਾ ਰੱਬ ਦਿੱਤਾ ਹੀ ਨਹੀਂਗਾ ਜਿਹੜਾ ਕੋਈ ਸਰੀਰਧਾਰੀ ਕਿਸੇ ਵੱਖਰੇ ਅਸਮਾਨ ਤੇ ਉੱਤੇ ਬੈਠਾ ਹੋਵੇ ਤੇ ਸਾਨੂੰ ਉੱਥੋਂ ਤੱਕ ਜਾ ਕੇ ਸਫ਼ਰ ਕਰਕੇ ਜਾਣ ਦੀ ਲੋੜ ਹੋਵੇ। ਰੱਬ ਤਾਂ ਹਰ ਹਿਰਦੇ ਦੇ ਵਿੱਚ ਆ। ਬੰਦੇ ਨੇ ਆਪਣੇ ਅੰਦਰ ਦੇ ਰੱਬ ਬੈਠੇ ਨੂੰ ਪਛਾਣਨਾ ਹੈ, ਜਿਹੜਾ ਕੁਦਰਤ ਵਿੱਚ ਵੀ ਵਸਿਆ ਹੋਇਆ, ਤੁਹਾਡੇ ਅੰਦਰ ਵੀ ਵਸਿਆ ਹੋਇਆ। ਅਸੀਂ ਤਾਂ ਉਹਨੂੰ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸਿੱਖਿਆ ਨਾਲ, ਬਾਣੀ ਦੇ ਰਾਹੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਜਿੰਨਾ ਕੁ ਹੋ ਸਕਿਆ ਥੋੜਾ ਬਹੁਤਾ ਜੀਣ ਦੀ ਕੋਸ਼ਿਸ਼ ਕਰ ਰਹੇ ਹਾਂ।